PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਮਾਰਕੀਟ ਕਮੇਟੀ ਗੁਰਦਾਸਪੁਰ ਵਿਖੇ ਲਗਨ, ਮਿਹਨਤ ਅਤੇ ਇਮਾਨਦਾਰੀ ਨਾਲ ਡਿਊਟੀ ਨਿਭਾ ਰਹੇ ਮਾਰਕੀਟ ਕਮੇਟੀ ਗੁਰਦਾਸਪੁਰ ਦੇ ਸਕੱਤਰ ਵਿਜੇ ਕੁਮਾਰ ਦੇ ਪਦ ਉੱਨਤ ਹੋ ਕੇ ਉਪ ਜ਼ਿਲ੍ਹਾ ਮੰਡੀ ਅਫਸਰ ਗੁਰਦਾਸਪੁਰ ਦਾ ਅਹੁਦਾ ਸੰਭਾਲਣ ਮੌਕੇ ਦਫ਼ਤਰ ਦੇ ਸਟਾਫ ਵੱਲੋਂ ਵਧਾਈ ਦਿੰਦੇ ਹੋਏ ਫੁੱਲਾਂ ਦਾ ਬੁੱਕਾ ਭੇਟ ਕਰਕੇ ਸ਼ਾਨਦਾਰ ਸਵਾਗਤ ਕੀਤਾ। ਅਹੁਦਾ ਸੰਭਾਲਣ ਮੌਕੇ ਉਪ ਜ਼ਿਲ੍ਹਾ ਮੰਡੀ ਅਫਸਰ ਵਿਜੇ ਕੁਮਾਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਝੋਨੇ ਦੇ ਸੀਜ਼ਨ ਵਿੱਚ ਕਿਸਾਨਾਂ ਨੂੰ ਕਿਸੇ ਕਿਸਮ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ ਅਤੇ ਮੰਡੀਆਂ ਵਿੱਚ ਹਰ ਤਰ੍ਹਾਂ ਦੇ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ। ਉਹਨਾਂ ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਮੰਡੀਆਂ ਵਿੱਚ ਝੋਨਾ ਪੂਰੀ ਤਰ੍ਹਾਂ ਸੁਕਾ ਕੇ ਲਿਆਉਣ। ਦੇਖੋ ਪੱਤਰਕਾਰ ਇੰਦਰਜੀਤ ਦੀ ਖਾਸ।
ਵਿਜੇ ਕੁਮਾਰ ਹੈ ਤੇ ਮੇਰੀ ਪੰਜਾਬ ਮੰਡੀ ਬੋਰਡ ਵੱਲੋਂ ਵੱਲੋਂ ਬਤੌਰ ਉਪ ਜ਼ਿਲ੍ਹਾ ਮੰਡੀ ਅਫਸਰ ਪਦਉੰਨਤੀ ਕੀਤੀ ਗਈ ਹੈ ਤੇ ਪਦਉੰਨਤੀ ਕਰਨ ਉਪਰੰਤ ਮੇਰੀ ਜਿਹੜੀ ਪੋਸਟਿੰਗ ਹੈ, ਉਹ ਜ਼ਿਲ੍ਹਾ ਮੰਡੀ ਅਫਸਰ ਗੁਰਦਾਸਪੁਰ ਵਿੱਚ ਬਤੌਰ ਉਪ ਜ਼ਿਲ੍ਹਾ ਮੰਡੀ ਅਫਸਰ ਗੁਰਦਾਸਪੁਰ ਕੀਤੀ ਗਈ ਹੈ ਤੇ ਅੱਜ ਮੈਂ ਬਤੌਰ ਉਪ ਜ਼ਿਲ੍ਹਾ ਮੰਡੀ ਅਫਸਰ ਗੁਰਦਾਸਪੁਰ ਚਾਰਜ ਸੰਭਾਲ ਲਿਆ ਹੈ। ਮੈਂ ਕਿਸਾਨ ਵੀਰਾਂ ਨੂੰ ਸਭ ਤੋਂ ਪਹਿਲਾਂ ਇਹੀ ਮਤਲਬ ਕਿ ਉਹਨਾਂ ਅੱਗੇ ਰਿਕੁਐਸਟ ਕਰਾਂਗਾ ਕਿ ਕਿਸਾਨ ਵੀਰ ਜਿਹੜੇ ਹੈਗੇ ਆ, ਉਹ ਝੋਨਾ ਸੁਕਾ ਕੇ ਲੈ ਕੇ ਆਉਣ। ਜਿਹੜਾ ਸਰਕਾਰ ਵੱਲੋਂ ਨਿਰਧਾਰਤ ਨਮੀ ਜਿਹੜੀ ਹੈਗੀ ਆ, ਉਹ ਸਤਾਰਾਂ ਪਰਸੈਂਟ ਹੈ। ਜੇ ਸਤਾਰਾਂ ਪਰਸੈਂਟ ਤੋਂ ਨਮੀ ਜ਼ਿਆਦਾ ਹੋਏਗੀ ਤੇ ਉਹ ਫਿਰ ਉਹਨਾਂ ਦੀ ਪਰਚੇਜ਼ ਕਰਨ ਤੇ ਉਹਦੀ ਢੇਰੀ ਜਿਹੜੀ ਹੈ, ਉਹਨਾਂ ਦੀ ਬੋਲੀ ਲਗਾਉਣ 'ਚ ਮੁਸ਼ਕਲ ਆਏਗੀ। ਇਸ ਕਰਕੇ ਮੈਂ ਦੁਬਾਰਾ ਕਿਸਾਨਾਂ ਨੂੰ ਇਹੀ ਅਪੀਲ ਕਰਦਾ ਕਿ ਆਪਣਾ ਝੋਨਾ ਸੁਕਾ ਕੇ ਲੈ ਕੇ ਆਉਣ। ਜੇ ਸਤਾਰਾਂ ਮਾਇਸਚਰ ਹੋਏਗੀ ਤੇ ਉਹਨਾਂ ਨੂੰ ਮੰਡੀ 'ਚ ਜ਼ਿਆਦਾ ਵੇਟ ਨਹੀਂ ਕਰਨਾ ਪਏਗਾ। ਇਸ ਤਰ੍ਹਾਂ ਸਾਡਾ ਮੰਡੀ ਬੋਰਡ ਦਾ ਮੇਨ ਜਿਹੜਾ ਹੈਗਾ ਕੰਮ ਆ, ਉਹ ਹੁੰਦਾ to regulate sale, purchase, storage and processing of agriculture produce। ਤੇ ਸੇਮ ਟਾਈਮ ਤੇ ਸਾਡਾ ਮੰਡੀ ਬੋਰਡ ਦਾ ਕੰਮ ਹੈ ਕਿ ਮੰਡੀ ਪਲੇਟਫਾਰਮ ਪ੍ਰੋਵਾਈਡ ਕਰਨਾ ਵੀ ਜਿੱਥੇ ਵੱਖਰੀਆਂ ਵੱਖਰੀਆਂ ਜਿਸ ਤਰ੍ਹਾਂ ਖਰੀਦ ਏਜੰਸੀਆਂ ਹੈਗੀਆਂ ਜਾਂ ਸ਼ੈਲਰ ਵਾਲੇ ਹੈਗੇ ਆ ਜਾਂ ਆੜ੍ਹਤੀ ਸਾਹਿਬਾਨ, ਕਿਸਾਨ ਵੀਰ, ਇਹ ਸਾਰੇ ਇਹਦੇ ਸਟੇਕ ਹੋਲਡਰ ਆ ਤੇ ਇੱਕ ਇੱਕ ਵੱਡਾ ਪ੍ਰੋਸੈਸ ਹੈ ਇਹ ਸਾਰਾ ਪ੍ਰੋਕਿਉਰਮੈਂਟ ਦਾ। ਤੇ ਉਹਦੇ 'ਚ ਮੰਡੀ ਬੋਰਡ ਦਾ ਜਿਹੜਾ ਹੈਗਾ ਮੇਨ ਸਾਡਾ ਜਿਹੜਾ ਏਮ ਹੈਗਾ, ਉਹ ਆਪਾਂ ਕਿਸਾਨ ਨੂੰ ਦਾ ਨੂੰ ਫੈਸਿਲਿਟੇਟ ਕਰਨਾ, ਉਹਦੀ ਉਹਨੂੰ ਸਪੋਰਟ ਕਰਨਾ ਕਿ ਜਿਹੜਾ ਉਹਦਾ ਕੋਈ ਕੱਟ ਨਾ ਲੱਗੇ ਤੇ ਉਹਨੂੰ ਉਹਦੀ ਜਿਹੜੀ ਫਸਲ ਹੈਗੀ ਆ, ਉਹਦਾ ਵਾਜਬ ਰੇਟ ਮਿਲ ਸਕੇ। ਨਾ ਸਾਡਾ ਮੇਨ ਕੰਮ ਹੁੰਦਾ ਕਿ ਮੰਡੀਆਂ 'ਚ ਸਫਾਈ ਕਰਾਉਣੀ, ਬਿਜਲੀ, ਪਾਣੀ, ਛਾਂ, ਟੋਇਲਟਸ, ਯੂਰੀਨਲ, ਇਹ ਸਾਰਾ ਹੀ ਪ੍ਰਬੰਧ ਕਰਨਾ ਕਿ ਕਿਸਾਨ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਏ ਤੇ ਇਹ ਮੰਡੀ ਬੋਰਡ ਵੱਲੋਂ ਕਰਵਾਇਆ ਜਾਂਦਾ ਹੈ। ਤੇ ਇਸ ਤੋਂ ਇਲਾਵਾ ਆਪਾਂ ਵੱਖਰੇ ਵੱਖਰੇ ਫਲੈਕਸ ਬੋਰਡ ਲਗਾਉਂਦੇ ਹਾਂ, ਉੱਤੇ ਜਿਹੜੇ ਸਾਰਾ ਜਿੰਨੀ ਮਤਲਬ ਕਿ ਆੜ੍ਹਤ ਹੈਗੀ ਕੱਟੀ ਜਾਣੀ ਆ ਢਾਈ ਪਰਸੈਂਟ, ਉਹਦੇ ਬਾਰੇ ਦੱਸਿਆ ਜਾਂਦਾ। ਈਵਨ ਜਿੰਨਾ ਐਮ ਐਸ ਪੀ ਰੇਟ ਹੈਗਾ ਕਣਕ ਦਾ, ਸੌਰੀ ਝੋਨੇ ਦਾ, ਉਹ ਵੀ ਲਿਖਿਆ ਹੁੰਦਾ ਕਿ ਕਿਸਾਨ ਨੂੰ ਪੂਰੀ ਜਾਣਕਾਰੀ ਹੋਏ।